ਅੱਛਾ, ਪਹਿਲਾਂ ਦੋ ਸੌ ਦਾ ਸੀ?
पहले दो सौ का था, अब हंड्रेड सौ रुपए का है।
ਲਓ ਬਈ, ਮਾਵਾਂ ਤੇ ਭੈਣਾਂ ਲਈ ਇੱਕ ਖਾਸ ਆਫਰ, ਜਿਹੜੇ ਦੋ ਸੌ ਦਾ ਪਹਿਲਾਂ ਵਿਕ ਰਿਹਾ ਸੀਗਾ, ਉਹ ਤੁਹਾਨੂੰ ਹੁਣ ਸੌ ਚ ਮਿਲੂਗਾ, ਪੰਜਾਹ ਪਰਸੈਂਟ ਲੈਸ ਆ।
खास ऑफर। सारा मेटल का आइटम है।
ਆ ਵਿਖਾ ਦੇ ਬਈ ਕਿਰਾਂ ਦੀ ਸਾਰੇ ਕੈਮਰਾਮੈਨ। ਇਹ ਜਿਹੜਾ ਦੋ ਸੌ ਵਾਲਾ ਸੌ ਦੇ ਵਿੱਚ ਕਰਤੀਆਂ ਸਾਰੀਆਂ ਆਈਟਮਾਂ ਬਾਈ ਨੇ, ਪਹਿਲਾਂ ਸੌ ਦੋ ਦੋ ਸੌ ਚ ਵੇਚੀਆਂ, ਮਾਲ ਆਹ ਹੀ ਰਹਿ ਗਿਆ। ਹਜੇ ਐਤਵਾਰ ਤੱਕ ਮੇਲਾ, ਤੁਸੀਂ ਲਿਜਾ ਸਕਦੇ ਹੋ।
सारा आर्टिकल नया नया है।
ਸਾਰੇ ਡਿਜ਼ਾਈਨ ਮਿੱਤਰਾ ਵਿਖਾ ਦੇ, ਕਿਹੜੇ ਕਿਹੜੇ ਡਿਜ਼ਾਈਨ ਆ। ਸੌ ਸੌ ਦੇ ਵਿੱਚ ਚੱਕ ਲੋ ਕਰਾਂ।
है लीजिए।
ਲਓ ਬਾਈ, ਕਿਆ ਬਾਤਾਂ, ਡਿਜ਼ਾਈਨ ਬਹੁਤ ਹੀ ਸੋਹਣੇ ਆ। ਕਮੈਂਟ ਦੇ ਵਿੱਚ ਦੱਸੋ ਕਿਵੇਂ ਲੱਗੇ ਮੇਰੀਆਂ ਮਾਵਾਂ ਤੇ ਭੈਣਾਂ ਨੂੰ ਇਹ ਡਿਜ਼ਾਈਨ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਦੋਸਤੋ, ਅੱਜ ਫੇਰ ਆਪਾਂ ਬਾਬਾ ਫਰੀਦ ਦੇ ਮੇਲੇ ਤੇ ਆਏ ਤੇ ਸਟਾਲ ਨੰਬਰ ਹੈਗੀ ਆ ਦਸ। ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਭਰਾਵਾਂ ਦੇ ਕਮੈਂਟ ਆ ਰਹੇ ਸੀਗੇ ਕਿ ਯਾਰ ਬਾਈ ਜੁੱਤੀਆਂ ਦੀ ਵੀਡੀਓ ਬਣਾ, ਵੀ ਸਪੈਸ਼ਲ ਇੱਕ ਵੀਡੀਓ ਜੁੱਤੀਆਂ ਵਾਲੇ ਦੀ ਬਣਾ। ਤੇ ਅੱਜ ਆਪਾਂ ਜੁੱਤੀਆਂ ਵਾਲੀ ਸਟਾਲ ਤੇ ਖੜੇ ਆ, ਬਾਈ ਤੋਂ ਸਾਰੀ ਜਾਣਕਾਰੀ ਲਵਾਂਗੇ ਵੀ ਕੀ ਰੇਟ ਆ ਤੇ ਕਿਹੜੀ ਕਿਹੜੀ ਕੁਆਲਿਟੀ ਆ ਬਾਈ ਤੇ ਕਿੱਥੋਂ ਤੁਸੀਂ ਇਹ ਲੈ ਕੇ ਆਏ ਆ। ਹਾਂ ਬਾਈ, ਕੀ ਹਾਲ ਆ ਜੀ?
जी बढ़िया भाई।
ਬਾਈ ਪਹਿਲਾਂ ਤਾਂ ਤੁਸੀਂ ਦੱਸੋ ਬਈ ਤੁਸੀਂ ਕਿੱਥੋਂ ਆਏ ਹੋ?
ये सर आगरा से आया अपन।
ਆਗਰਾ ਸੇ।
जी
ਲਓ ਬਈ ਦੋਸਤੋ, ਮਾਵਾਂ ਤੇ ਭੈਣਾਂ ਲਈ ਆਗਰੇ ਦੀਆਂ ਜੁੱਤੀਆਂ ਮਿਲਣਗੀਆਂ। ਆਗਰੇ ਦੀਆਂ ਜੁੱਤੀਆਂ ਬਈ ਇਹ?
जी आगरा।
ਠੀਕ ਹੈ, ਸਟਾਲ ਨੰਬਰ ਹੈਗੀ ਹੈ ਦਸ।
जी
ਤੇ ਬਾਈ ਜਿਹੜੇ ਤੁਸੀਂ ਹੁਣ ਪ੍ਰੋਡਕਟ ਲੈ ਕੇ ਆਓ ਆਏ ਹੋ, ਇਹ ਕਿਹੜੇ ਦੇ ਬਣਿਆ, ਚਮੜਾ ਜਾਂ ਕਾਹਦੇ ਬਣਿਆ?
जी। ये स्पोर्ट का आइटम है, ये रैगजीन का आइटम है।
ਸਪੋਰਟ। ਠੀਕ ਹੈ, ਆ ਜਾ ਬਈ ਕੈਮਰਾਮੈਨ, ਹੁਣ ਨੇੜੇ ਆ ਕੇ ਕਿਹੜਾ ਜੁੱਤੀਆਂ ਵਿਖਾਈ ਆ। ਮਾਵਾਂ ਤੇ ਭੈਣਾਂ ਨੂੰ ਇੱਕ ਬੇਨਤੀ ਹੈ ਵੀ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਦਿਓ, ਵੀਡੀਓ ਤੁਹਾਡੇ ਲਈ ਹੋਰ ਵੀ ਬਹੁਤ ਆ ਰਹੀਆਂ। ਆ ਬਈ ਜਿਹੜਾ ਹੈਗਾ ਇਹਦਾ ਰੇਟ ਕੀ ਹੈ?
ये पार्टी वियर है, सारी पार्टी वियर। ये साढ़े तीन सौ रुपये।
ਇਹ ਸਾਢੇ ਤਿੰਨ ਸੌ ਵਾਲੇ ਇਹ ਸਾਰੇ ਹੀ
जी जी साढ़े तीन सौ।
ਆ ਬਈ,
ये अन्य दो सौ रुपये, न्यू आइटम आया आर्टिकल।
ਇਹ ਜਿਹੜਾ ਮਰਜ਼ੀ ਚੱਕ ਲਓ।
जी कोई भी चेक लो।
ਆ ਲੈ ਬਈ ਕੈਮਰਾਮੈਨ ਉੱਠ ਕੇ ਆ ਜਾ ਕਰਾਂ। ਆਹ ਤੁਹਾਡੇ ਸਾਹਮਣੇ ਪਈ ਹੈ ਲਾਈਨ ਜਿਹੜੀ, ਇਹ ਹੈਗੀ ਦੋ ਸੌ।
जी दो सौ रुपये।
ਆਹ ਦੋ ਸੌ ਦੇ ਵਿੱਚ ਜਿਹੜੀ ਮਰਜ਼ੀ ਚੱਕ ਲਓ। ਇਹ ਤੋਂ ਥੱਲੇ ਆ ਗਏ ਬਈ ਆਹ।
जी ये भी दो सौ रुपये।
ਲਓ ਬਈ, ਆਹ ਸਾਰੇ ਦੋ ਦੋ ਸੌ ਵਾਲੇ ਹੀ ਆ ਜਿਹੜੇ ਤੁਸੀਂ ਦੇਖ ਰਹੇ ਹੋ, ਮੇਰੀਆਂ ਮਾਵਾਂ ਭੈਣਾਂ ਦੇਖ ਰਹੀਆਂ, ਇਹ ਤੁਹਾਨੂੰ ਦੋ ਦੋ ਸੌ ਚ ਮਿਲੂਗਾ। ਬਾਕੀ ਇੱਧਰ ਵੀ ਵਿਖਾ ਦੇ ਡਿਜ਼ਾਈਨ ਦੋਸਤਾ। ਇਹ ਬਈ
इतने दो सौ, ढाई सौ, तीन सौ, सबका रेट अलग अलग है।
ਆ ਆਹ ਕਿੰਨੇ ਵਾਲਾ?
हाँ जी दो सौ रुपये।
ਆਹ ਦੋ ਸੌ ਵਾਲਾ ਜੀ। ਆਹ
ये भी दो सौ, ये भी दो सौ, ये भी दो सौ, ये भी दो सौ,
ਲਓ ਬਈ, ਦੋ ਦੋ ਸੌ ਦੇ ਵਿੱਚ ਤੁਹਾਨੂੰ ਮਿਲਣਗੇ ਜੀ ਸੈਂਡਲ। ਬਹੁਤ ਵਧੀਆ ਕਲਰ ਆ, ਜਿਹੜਾ ਵੀ ਕਲਰ ਤੁਸੀਂ ਕਹੋਗੇ ਉਸੇ ਕਲਰ 'ਚ ਉਸੇ ਡਿਜ਼ਾਈਨ 'ਚ ਤੁਹਾਡੇ ਸਾਹਮਣੇ ਤਿਆਰ ਮਿਲੂਗਾ। ਇੱਧਰ ਵੀ ਵਿਖਾ ਦੇ ਡਾਕਟਰ ਸਾਰੇ।
सब दो सौ रुपये, ढाई सौ, दो सौ, ढाई सौ,
ਲਓ ਬਈ, ਦੋ ਸੌ ਢਾਈ ਸੌ, ਸਟਾਲ ਨੰਬਰ ਹੈਗੀ ਆ ਦਸ।
दस।
ਆਗਰੇ ਦੇ ਤੁਹਾਨੂੰ ਮਿਲਣਗੇ ਸੈਂਡਲ। ਇਹ ਸੈਂਡਲ ਤੇ ਜੁੱਤੀਆਂ ਤਾਂ ਨਹੀਂ ਬਈ, ਸੈਂਡਲ ਹੀ ਸਾਰੇ, ਸਾਰੇ ਸੈਂਡਲ ਹੀ ਆ।
और इस सैंडल सैंडल।
ਤੇ ਨਾਲ ਹੀ ਆਗਰੇ ਦੇ ਕਾਂਟੇ।
हाँ जी
ਇਹ ਕਾਂਟੇ ਆ ਬਈ?
ये सर, हाँ जी, कंडे।
ਇਹਨਾਂ ਦਾ ਕੀ ਰੇਟ ਹੈ ਜੀ?
ये ये हमारा सौ रुपए का एक फिक्स चल रहा है रेट।
ਜਿਹੜਾ ਮਰਜ਼ੀ ਚੱਕ ਲਓ।
जी, ये थोड़ा माल बचा अपना, जिंदा मर्जी चक लो।
ਲਓ ਬਈ, ਬਾਈ ਨੇ ਕਰਤੀ ਲੈਸ। ਪਹਿਲਾਂ ਬਈ ਮਹਿੰਗਾ ਸੀ?
हाँ, पहला महंगा सी टू हंड्रेड रुपीज का था ओनली, अब हंड्रेड रुपीज का है।
ਅੱਛਾ, ਪਹਿਲਾਂ ਦੋ ਸੌ ਦਾ ਸੀ?
पहले दो सौ का था, अब हंड्रेड सौ रुपए का है।
ਲਓ ਬਈ, ਮਾਵਾਂ ਤੇ ਭੈਣਾਂ ਲਈ ਇੱਕ ਖਾਸ ਆਫਰ, ਜਿਹੜੇ ਦੋ ਸੌ ਦਾ ਪਹਿਲਾਂ ਵਿਕ ਰਿਹਾ ਸੀਗਾ ਉਹ ਤੁਹਾਨੂੰ ਹੁਣ ਸੌ ਚ ਮਿਲੂਗਾ, ਪੰਜਾਹ ਪਰਸੈਂਟ ਲੈਸ ਆ।
खास ऑफर। सारा मेटल का आइटम है,
ਆ ਵਿਖਾ ਦੇ ਬਈ ਕਿਰਾਂ ਦੀ ਸਾਰੇ ਕੈਮਰਾਮੈਨ। ਇਹ ਜਿਹੜਾ ਦੋ ਸੌ ਵਾਲਾ ਸੌ ਦੇ ਵਿੱਚ ਕਰਤੀਆਂ ਸਾਰੀਆਂ ਆਈਟਮਾਂ ਬਾਈ ਨੇ। ਪਹਿਲਾਂ ਸੌ, ਦੋ ਦੋ ਸੌ ਚ ਵੇਚੀਆਂ, ਮਾਲ ਆਹ ਹੀ ਰਹਿ ਗਿਆ। ਹਜੇ ਐਤਵਾਰ ਤੱਕ ਮੇਲਾ, ਤੁਸੀਂ ਲਿਜਾ ਸਕਦੇ ਹੋ।
सारा आर्टिकल नया नया है।
ਸਾਰੇ ਡਿਜ਼ਾਈਨ ਮਿੱਤਰਾ ਵਿਖਾ ਦੇ ਕਿਹੜੇ ਕਿਹੜੇ ਡਿਜ਼ਾਈਨ ਆ। ਸੌ ਸੌ ਦੇ ਵਿੱਚ ਚੱਕ ਲੋ ਕਰਾਂ।
है लीजिए,
ਲਓ ਬਾਈ, ਕਿਆ ਬਾਤਾਂ, ਡਿਜ਼ਾਈਨ ਬਹੁਤ ਹੀ ਸੋਹਣੇ ਆ। ਕਮੈਂਟ ਦੇ ਵਿੱਚ ਦੱਸੋ ਕਿਵੇਂ ਲੱਗੇ ਮੇਰੀਆਂ ਮਾਵਾਂ ਤੇ ਭੈਣਾਂ ਨੂੰ ਇਹ ਡਿਜ਼ਾਈਨ। ਜਿਹੜਾ ਮਰਜ਼ੀ ਚੱਕੋ ਸੌ ਦੇ ਵਿੱਚ। ਸਟਾਲ ਨੰਬਰ ਹੈਗੀ ਆ ਦਸ।
है देखो।
ਲੈ ਵੀ ਵਿਖਾ ਦੇ ਮਿੱਤਰਾ ਕੈਮਰਾਮੈਨ, ਵਿਖਾਈ ਆ ਕਰਾਂ ਦੀ। ਵੀਡੀਓ ਨੂੰ ਕਰ ਦਿਓ ਦੱਬ ਕੇ ਅੱਗੇ ਸ਼ੇਅਰ। ਸਟਾਲ ਨੰਬਰ ਦਸ ਤੇ ਆਜੋ ਕਰਾਂ ਦੀ, ਆਗਰੇ ਤੇ ਮਿਲਣਗੇ ਤੁਹਾਨੂੰ ਕਾਂਟੇ। ਇਹ ਬਈ ਇਹਨਾਂ ਨੂੰ ਕਾਂਟੇ ਕਹਿੰਦੇ ਆ?
हाँ जी, कांटे।
ਕਾਂਟੇ ਆਗਰੇ ਦੇ ਮਿਲਣਗੇ। ਕੈਮਰਾਮੈਨ ਇੱਥੇ ਰੱਖ ਫੋਕਸ। ਆ ਮਾੜਾ ਜਿਹੜਾ ਬਾਈ ਵਿਖਾਉਂਦਾ। ਲਓ ਬਈ, ਆ ਜਿਹੜੇ ਤੁਸੀਂ ਦੇਖ ਰਹੇ ਹੋ ਮੇਰੀਆਂ ਮਾਵਾਂ ਭੈਣਾਂ, ਦੋ ਸੌ ਵਾਲੇ ਸੌ ਦੇ ਵਿੱਚ।
सौ रुपये।
ਹੋਰ ਬਾਈ, ਕਿਵੇਂ ਰਿਹਾ ਕੰਮਕਾਰ ਮੇਲੇ ਦਾ ਪਹਿਲਾਂ?
हाँ जी, एक नंबर सर, मस्त बढ़िया।
ਕਿਵੇਂ ਤੁਹਾਡੀ ਵੀ ਸੇਲ ਕਿਵੇਂ ਵਧੀਆ ਹੋਊਗੀ ਟੌਪ?
हाँ जी सर, बीस पच्चीस हजार तीस हजार हो जाती है बढ़िया।
ਡੇਲੀ ਹੋ ਜਾਂਦੀ ਹੈ, ਯਾਨੀ ਜਿੰਨਾ ਤੁਸੀਂ ਮੰਨ ਲਓ ਉਹਦਾ ਖਰਚਾ ਕਰਕੇ ਆਏ ਵੀ ਵਧੀਆ ਉਹਦਾ ਟੈਂਪ ਵਧੀਆ ਹੋਊਗਾ।
जी सर, खर्चा तो सर हमारा सरकारी आदमी, हम खर्चा तो हमारा फ्री बैठ रहा है जी।
ਅੱਛਾ, ਇਹ ਸਟਾਰ ਸਟੂਲ ਦਾ ਤੁਹਾਨੂੰ ਫ੍ਰੀ ਹੈ?
ओनली ओनली ये टेन थाउजेंड का स्टॉल है हमारा, दस हजार रुपए जी।
ਓਕੇ, ਦਸ ਹਜ਼ਾਰ ਚ ਹੈ ਸਾਰਾ ਸੀਜ਼ਨ ਦਾ ਜੀ, ਦਸ ਬਾਰਾਂ ਦਿਨਾਂ ਦਾ,
हाँ जी, सारा ये अपना उन्नीस तारीख से लेकर उनतीस तारीख तक जी, Ten thousand rupees.
ਉਨੱਤੀ ਤਰੀਕ ਤੱਕ, ਐਤਵਾਰ ਤੱਕ। ਠੀਕ ਹੈ ਜੀ, ਠੀਕ ਹੈ ਬਾਈ।
हाँ जी,
ਮਾਵਾਂ ਭੈਣਾਂ ਨੂੰ ਅਸੀਂ ਕਹਿਤਾ ਵੀ ਜਰੂਰ ਆਓ, ਲੈ ਕੇ ਜਾਓ।
thank you जी, बस लेके जाओ, आप आइए, लेके जाइए और भाई के चैनल को सब्सक्राइब कीजिए, लाइक कीजिए।
ਆ ਗਏ ਤਾਂ ਆਇਆ ਭਰਾ। ਠੀਕ ਹੈ ਜੀ, ਹਾਂਜੀ ਹਾਂ, ਬਹੁਤ ਬਹੁਤ ਧੰਨਵਾਦ ਜੀ।
Thank you sir.
ਠੀਕ ਹੈ ਵੀ।